ਅੱਜ ਗੁਰਨਿਮਰਤ ਕੌਰ ਦੇ Janam din ਤੇ ਸਭ ਤੋਂ ਵੱਡਾ ਤੋਹਫਾ ਇਹ ਹੈ ਕਿ ਜਿੰਨੇ ਬੱਚੇ ਅੰਮ੍ਰਿਤ ਛਕਣਗੇ, ਇਹਦੀ ਸੇਵਾ ਇਸ ਬੱਚੀ ਦੀ ਝੋਲੀ ਪੈ ਜਾਏ। ਇਸ ਬੱਚੀ ਨੂੰ ਪਿਆਰ ਦੇਣਾ, ਕਿਉਂਕਿ Janam din ਬੜਿਆਂ ਦੇ ਮਨਾਏ ਜਾਂਦੇ ਨੇ, ਇਹ ਵੱਖਰਾ Janam din ਹੈ ਕਿ ਇੱਕ ਬੱਚੀ ਆਪਣੇ Janam din ਤੇ ਕਿੰਨਿਆਂ ਨੂੰ ਜੋੜ ਜੇਗੀ, ਕਿੰਨੇ ਬੱਚਿਆਂ ਨੂੰ ਇਤਿਹਾਸ ਪੜ੍ਹਾ ਜਾਏਗੀ। ਬੋਲੇ ਸੋ ਨਿਹਾਲ। ਐਦਾਂ ਦੀਆਂ ਧੀਆਂ ਹੋਣ ਘਰ ਘਰ ਵਿੱਚ ਜਿਹੜੀਆਂ ਸੁੱਤੀਆਂ ਜ਼ਮੀਰਾਂ ਜਗਾ ਦੇਣ।
ਸਾਰਿਆਂ ਦਾ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ। ਮੇਰੀ ਬੱਚੀ ਨੂੰ ਅਸੀਸਾਂ।
ਬੇਟਾ, ਰੋਣਾ ਨਹੀਂ, ਰੋਣਾ ਨਹੀਂ। ਇਹ ਤੁਸੀਂ ਉਹ ਮਾਂ ਹੋ ਜਿਹੜੀ ਮਾਂ ਆਪਣੇ ਬੱਚੇ ਨੂੰ ਨਹੀਂ ਜੋੜ ਰਹੀ, ਆਪਣੇ ਬੱਚਿਆਂ ਦੇ ਨਾਲ ਪਤਾ ਨਹੀਂ ਕਿੰਨੇ ਕੁ ਬੱਚੇ ਜੋੜ ਜਾਣੇ ਨੇ ਤੁਸੀਂ।
ਸਾਰੇ ਬੱਚੇ Janam din ਮਨਾਉਂਦੇ ਹਨ, ਕੋਈ ਕੇਕ ਕੱਟਦਾ, ਕਿਸ ਤਰ੍ਹਾਂ ਦਾ ਕਰਦਾ, ਕੋਈ ਖਰਚੇ ਇੰਨੇ ਕੀਤੇ ਜਾਂਦੇ ਹਨ, ਪਰ ਉਹਦਾ ਜੋ ਰਿਜ਼ਲਟ ਹੈ ਜ਼ੀਰੋ ਆਉਂਦਾ ਹੈ।
ਅਸੀਂ Janam din ਮਨਾਉਣ ਨੂੰ ਸ਼ਾਨ ਮੰਨਦੇ ਹਾਂ।
ਜਿਹੜਾ ਪ੍ਰੋਗਰਾਮ ਹੋ ਰਿਹਾ, 250 ਬੱਚਿਆਂ ਤੱਕ ਕਿਤਾਬਾਂ ਗਈਆਂ ਨੇ। Janam din ਤਾਂ ਬੜੇ ਮਨਾਉਂਦੇ ਨੇ, ਪਰ Janam din ਤੇ 200-250 ਬੱਚੇ ਨੂੰ ਜੋੜ ਦੇਣਾ, ਇਤਿਹਾਸ ਪੜ੍ਹਾ ਦੇਣਾ, ਇਤਿਹਾਸ ਪੜ੍ਹਾ ਦੇਣਾ, ਇਹ ਵਿਰਲੇ ਦੇ ਕੰਮ ਹੁੰਦਾ। ਤੇ ਇਹ Janam din ਦੀ ਖੁਸ਼ੀ ਦੇ ਵਿੱਚ ਬੱਚੀ ਗੁਰਨਿਮਰਤ ਕੌਰ, ਇੱਕ ਵਾਰ ਬੱਚੀ ਖੜੀ ਹੋ ਜਾਏ, ਗੁਰਨਿਮਰਤ ਕੌਰ। ਸਾਰੇ ਜੱਜ ਸਾਹਿਬ ਇੱਕ ਮਿੰਟ ਆ ਜਾਣ, ਜਿਸ ਬੱਚੀ ਦੇ ਨਾਮ ਤੇ ਆਪਾਂ ਪ੍ਰੋਗਰਾਮ ਸ਼ੁਰੂ ਕਰ ਰਹੇ ਹਾਂ, ਇਹਨਾਂ ਦੇ ਪਿਤਾ ਜੀ। ਇਸ ਬੱਚੀ ਨੂੰ ਪਿਆਰ ਦੇਣਾ, ਕਿਉਂਕਿ Janam din ਬੜਿਆਂ ਦੇ ਮਨਾਏ ਜਾਂਦੇ ਨੇ, ਇਹ ਵੱਖਰਾ Janam din ਹੈ ਕਿ ਇੱਕ ਬੱਚੀ ਆਪਣੇ Janam din ਤੇ ਕਿੰਨਿਆਂ ਨੂੰ ਜੋੜ ਜੇਗੀ, ਕਿੰਨੇ ਬੱਚਿਆਂ ਨੂੰ ਇਤਿਹਾਸ ਪੜ੍ਹਾ ਜਾਏਗੀ। ਬੋਲੇ ਸੋ ਨਿਹਾਲ। ਐਦਾਂ ਦੀਆਂ ਧੀਆਂ ਹੋਣ ਘਰ ਘਰ ਵਿੱਚ ਜਿਹੜੀਆਂ ਸੁੱਤੀਆਂ ਜ਼ਮੀਰਾਂ ਜਗਾ ਦੇਣ, ਜਿਹੜੇ ਆਪ ਮਾਂ ਪਿਤਾ ਦੀਆਂ ਆਪ ਧੀਆਂ ਜੁੜੀਆਂ ਨੇ, ਉਹੀ ਦੂਜਿਆਂ ਨੂੰ ਜੋੜ ਸਕਦੀਆਂ ਨੇ। ਅੱਜ ਜਿੰਨਾ ਇਕੱਠ ਹੈ, ਇਹ ਗੁਰਨਿਮਰਤ ਕੌਰ, ਇਹਨਾਂ ਦੇ ਮਾਤਾ ਜੀ, ਇਹਨਾਂ ਦੇ ਪਰਿਵਾਰ, ਦੇਖੋ ਕਿੱਡੀ ਵਧੀਆ ਸੋਚ ਹੈ। ਦਾਦੀ ਜੀ, ਨਾਨਾ ਜੀ ਕਿੱਥੋਂ ਨੇ? ਜਦੋਂ ਅਸੀਂ ਮਿਆਣੀ ਜਾਂਦੇ ਸੀ ਵੀ ਸਾਡੇ ਇੱਥੇ ਪਰਿਵਾਰ ਬੱਚੀ ਆ, ਉਹਦਾ ਅਸੀਂ Janam din ਮਨਾਉਣਾ ਹੈ, ਤੇ ਅਸੀਂ ਇਦਾਂ ਹੀ ਨਹੀਂ ਮਨਾਉਣਾ ਪੀਜ਼ੇ ਖਾ ਕੇ ਸਾਰ ਦੇਣਾ। ਅਸੀਂ ਹਮੇਸ਼ਾ ਦੇ ਲਈ ਬੱਚਿਆਂ ਦੇ ਅੰਦਰ ਇੱਕ ਐਸਾ ਬੀਜ ਬੀਜਾਂਗੇ ਜਿਹੜਾ ਬੀਜ 12 ਮਾਸ ਫਲੰਤ, ਉਹ ਬੀਜ ਨਾਮ ਦਾ ਬੀਜ ਹੋਏਗਾ, ਉਹ ਬੀਜ ਇਤਿਹਾਸ ਦਾ ਬੀਜ ਹੋਏਗਾ। ਸਾਡੇ ਮਿਆਣੀ ਤੋਂ ਵੀਰ ਜੀ ਗੁਰਬਚਨ ਸਿੰਘ ਜੀ, ਇਹਨਾਂ ਦੀ ਦੋਹਤੀ ਹੈ। ਫਿਰ ਇੱਕ ਇਸ ਬੱਚੀ ਦੇ ਨਾਮ ਤੇ, ਜਿਨ੍ਹਾਂ ਦੇ ਨਾਮ ਤੇ ਅਸੀਂ ਅੱਜ ਜੁੜਨ ਲੱਗੇ ਆ, ਇੱਕ ਗੱਜ ਕੇ ਜੈਕਾਰਾ ਹੋ ਜਾਏ।
ਤੁਸੀਂ ਕੁਝ ਕਹਿਣਾ ਚਾਹੋਗੇ ਭੈਣ ਜੀ?
ਬਸ ਅਸੀਸਾਂ ਮਿਲ
ਦੋ ਸ਼ਬਦ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਸਾਰਾ ਆਪਣਾ ਟਾਈਮ ਕੱਢ ਕੇ ਸਾਰੇ ਆਏ ਨੇ ਇੱਧਰ। ਸਾਰਿਆਂ ਦਾ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ। ਮੇਰੀ ਬੱਚੀ ਨੂੰ ਅਸੀਸਾਂ।
ਕੋਈ ਬੇਟਾ ਰੋਣਾ ਨਹੀਂ, ਰੋਣਾ ਨਹੀਂ। ਇਹ ਤੁਸੀਂ ਉਹ ਮਾਂ ਹੋ ਜਿਹੜੀ ਮਾਂ ਆਪਣੇ ਬੱਚੇ ਨੂੰ ਨਹੀਂ ਜੋੜ ਰਹੀ, ਆਪਣੇ ਬੱਚਿਆਂ ਦੇ ਨਾਲ ਪਤਾ ਨਹੀਂ ਕਿੰਨੇ ਕੁ ਬੱਚੇ ਜੋੜ ਜਾਣੇ ਨੇ ਤੁਸੀਂ। ਇਹ ਤੁਹਾਨੂੰ ਮਨ 'ਚ ਕਿੱਦਾਂ ਆਇਆ ਭੈਣ ਜੀ ਇਹ ਗੱਲ?
ਆਪਾਂ ਵੀ ਸਾਰੇ Janam din ਤਾਂ ਸਾਰੇ ਮਨਾਉਂਦੇ ਨੇ, ਆਪਾਂ ਪੈਲੇਸਾਂ ਵਿੱਚ ਸਭ ਕੁਝ ਕਰਦੇ ਹਾਂ, ਡੀਜੇ ਸਭ ਕੁਝ ਉੱਥੇ ਹੁੰਦਾ, ਬਟ ਇਹ ਸਿੱਖ ਇਤਿਹਾਸ ਨਾਲ ਆਪਾਂ ਬੱਚਿਆਂ ਨੂੰ ਜੋੜੀਏ, ਇਸ ਤੋਂ ਵੱਡਾ ਉਪਰਾਲਾ ਕੋਈ ਨਹੀਂ ਹੈ।
ਕੁਦਰਤ ਨੇ ਭਾਈ ਸਾਹਿਬ ਨਾਲ ਜੋੜਿਆ। ਹੌਲੀ ਹੌਲੀ ਪਹਿਲਾਂ ਮੈਂ ਹੋਰ ਸੰਸਥਾ ਨਾਲ ਜੁੜਿਆ, ਫਿਰ ਭਾਈ ਸਾਹਿਬ ਨਾਲ ਜੁੜ ਗਿਆ। ਇਸ ਤਰ੍ਹਾਂ ਜੁੜਦੇ ਜੁੜਦੇ ਮੇਰੇ ਮਨ 'ਚ ਖਿਆਲ ਆਇਆ ਵੀ ਜੇ ਮੈਨੂੰ ਉਸ ਟਾਈਮ ਨਹੀਂ ਪਤਾ ਸੀ ਪਟਨਾ ਸਾਹਿਬ ਵਿੱਚ ਕੀ ਹੈ, ਕੀ ਗੁਰਦੁਆਰੇ ਹਨ, ਕਿੱਥੇ ਜਨਮ ਹੋਇਆ, ਤਾਂ ਆਉਣ ਵਾਲੇ ਜਿਹੜੇ ਬੱਚੇ ਆ ਉਹਨਾਂ ਨੂੰ ਕਿਵੇਂ ਪਤਾ ਹੋਵੇਗਾ? ਹੁਣ ਮੈਂ ਕੋਸ਼ਿਸ਼ ਕੀਤੀ, ਮੈਂ ਆਪਣੇ ਬੱਚਿਆਂ ਨੂੰ ਆਪਣੇ ਪਿੰਡ ਵਿੱਚ ਥੋੜ੍ਹਾ ਥੋੜ੍ਹਾ ਉਪਰਾਲਾ ਕਰਨ ਲੱਗਿਆ। ਇੱਕ ਦਿਨ ਮੇਰੇ ਮਨ ਵਿੱਚ ਖਿਆਲ ਆਇਆ ਵੀ ਸਾਰੇ ਬੱਚੇ Janam din ਮਨਾਉਂਦੇ ਹਨ, ਕੇਕ ਕੱਟਦਾ, ਕੋਈ ਕਿਸ ਤਰ੍ਹਾਂ ਦਾ ਕਰਦਾ, ਕੋਈ ਖਰਚੇ ਇੰਨੇ ਕੀਤੇ ਜਾਂਦੇ ਹਨ, ਪਰ ਉਹਦਾ ਜੋ ਰਿਜ਼ਲਟ ਹੈ ਜ਼ੀਰੋ ਆਉਂਦਾ, ਹੁੰਦਾ ਹੀ ਨਹੀਂ। ਪਹਿਲੀ ਗੱਲ ਉਸ ਪਾਸਿਓਂ। ਦੂਸਰੇ ਪਾਸੇ ਗੁਰਬਾਣੀ ਨਾਲ ਅਸੀਂ ਬੱਚਿਆਂ ਨੂੰ ਜੋੜੀਏ, ਕੁਛ ਨਾ ਕੁਛ ਅਸੀਂ ਇਹਨਾਂ ਨੂੰ ਸੇਧ ਦੇ ਸਕਦੇ ਹਾਂ। ਇਸ ਸੋਚ ਨੂੰ ਲੈ ਕੇ ਮੈਂ ਅੱਗੇ ਵਧਿਆ ਤੇ ਭਾਈ ਸਾਹਿਬ ਨਾਲ ਵੀ ਗੱਲ ਕੀਤੀ। ਮੈਂ ਕਿਹਾ ਵੀ ਇਸ ਤਰ੍ਹਾਂ ਕਰਕੇ ਆਪਾਂ Janam din ਬੱਚੇ ਦਾ ਮਨਾਈਏ, ਤੇ ਇਹਨਾਂ ਨੇ ਅਮਨਦੀਪ ਸਿੰਘ ਜੀ ਤੇ ਇਹਨਾਂ ਸੁਖਪ੍ਰੀਤ ਕੌਰ ਨੇ, ਜੋ ਮੇਰੀ ਬੇਟੀ ਹੈ, ਇਹਨਾਂ ਨਾਲ ਵੀ ਗੱਲ ਕੀਤੀ। ਖਰਚੇ ਜੋ ਹੋਰ ਪਾਸੇ ਅਸੀਂ ਕਰਦੇ ਹਾਂ, ਇਹਨਾਂ ਸਾਰਿਆਂ ਨੂੰ ਰੋਕ ਕੇ ਅਸੀਂ ਇਸ ਪਾਸੇ ਉਪਰਾਲਾ ਕੀਤਾ ਵੀ ਅਸੀਂ ਆਪਣੀ ਦੋਹਤੀ ਦਾ ਜੋ Janam din ਹੈ, ਗੁਰਮਤਿ Kaun banega pyarey da pyara ਦੇ ਸਮਾਗਮ ਕਰਾ ਕੇ ਇਸ ਨੂੰ ਅਸੀਂ ਅੱਗੇ ਵਧਾਈਏ ਤੇ ਕਰੀਏ, ਤੇ ਇਸ ਨਾਲ ਸਾਨੂੰ ਹੋਰ ਵੀ ਪਾਸੇ ਪਤਾ ਲੱਗੇ ਵੀ ਸਾਡੇ ਜਿਹੜੇ ਬੱਚੇ ਪਾਸੇ ਤੁਰਦੇ ਆ, ਪਾਸੇ ਪੈਲਸਾਂ 'ਚ ਜਾਂਦੇ ਆ, ਪੈਲਸਾਂ 'ਚ ਜਾ ਕੇ ਇੱਕ 25 ਬੰਦਿਆਂ ਦਾ ਖਰਚਾ ਤਕਰੀਬਨ 25,000 ਆ ਜਾਂਦਾ। ਇਸ ਤਰ੍ਹਾਂ ਦੇ ਉਪਰਾਲੇ ਸਾਰੇ ਰਲ ਮਿਲ ਕੇ ਕਰੀਏ, ਭਾਈ ਸਾਹਿਬ ਦਾ ਸਹਿਯੋਗ ਦਈਏ, ਸੰਗਤਾਂ ਜੋ ਅੱਗੇ ਹੋ ਕੇ ਚੱਲਦੀਆਂ ਨੇ ਉਹਨਾਂ ਦਾ ਸਹਿਯੋਗ ਦਈਏ, ਤਾਂ ਹੀ ਇਹ ਅਸੀਂ ਜੋ ਬੱਚੇ ਸਾਡੇ ਗੁਰਬਾਣੀ ਤੋਂ ਦੂਰ ਹੁੰਦੇ ਜਾ ਰਹੇ ਹਨ, ਉਹਨਾਂ ਨੂੰ ਆਪਾਂ ਗੁਰ ਇਤਿਹਾਸ ਅਤੇ ਗੁਰਬਾਣੀ ਨਾਲ ਜੋੜੀਏ।
ਬਾਪੂ ਜੀ ਨੇ ਕਿਹਾ ਨਾ 25-30 ਹਜ਼ਾਰ ਦਾ ਖਰਚਾ ਆ ਜਾਂਦਾ। ਜਦੋਂ ਮਹਾਰਾਜ ਨੇ ਦਮ ਲਿਆ ਸੀ ਨਾ, ਦਮਦਮਾ ਸਾਹਿਬ ਧਰਤੀ ਦਾ ਨਾਂ ਪੈ ਗਿਆ ਸੀ ਦਮਦਮਾ ਸਾਹਿਬ, ਤੇ ਘੜੀਆ ਸਭ ਸੱਚੀ ਟਕਸਾਲ, ਉਹ ਟਕਸਾਲ ਬਾਪੂ ਨੇ ਸਜਾਈ ਸੀ। ਤੇ ਮੈਂ ਇਹ ਕਹਿਣਾ ਚਾਹਨਾ ਵੀ ਮਹਾਰਾਜ ਨੂੰ ਪੁੱਛਿਆ, ਮਹਾਰਾਜ ਪੈਰ 'ਚ ਜੋੜਾ ਨਹੀਂ, ਹੱਥ 'ਚ ਘੋੜਾ ਨਹੀਂ, ਸਿਰ ਤੇ ਤਾਜ ਨਹੀਂ, ਮੋਢੇ ਤੇ ਬਾਜ ਨਹੀਂ, ਕਿਲਾ ਸਾਡਾ ਜਾ ਚੁੱਕਾ ਹੈ, ਅਸੀਂ ਕੀ ਖੱਟਿਆ, ਸਾਡੇ ਬੱਚੇ ਕਿੱਥੇ ਨੇ? ਮਹਾਰਾਜ ਨੇ ਫਿਰ ਉਂਗਲ ਕੀਤੀ ਸੀ, ਕਹਿੰਦਾ ਇਨ ਪੁੱਤਰਨ ਕੇ ਸੀਸ ਪਰ ਸੁਤਵਾਰ ਦੀਏ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਮੇਰੀ ਬੇਨਤੀ ਨੂੰ ਪ੍ਰਵਾਨ ਕਰਨਾ, ਅਸੀਂ Janam din ਮਨਾਉਣ ਨੂੰ ਸ਼ਾਨ ਮੰਨਦੇ ਹਾਂ।
ਅੱਜ ਗੁਰਨਿਮਰਤ ਕੌਰ ਦੇ Janam din ਤੇ ਸਭ ਤੋਂ ਵੱਡਾ ਤੋਹਫਾ ਇਹ ਹੈ ਕਿ ਜਿੰਨੇ ਬੱਚੇ ਅੰਮ੍ਰਿਤ ਛਕਣਗੇ, ਇਹਦੀ ਸੇਵਾ ਇਸ ਬੱਚੀ ਦੀ ਝੋਲੀ ਪੈ ਜਾਏ।
ਬੋਲੇ ਸੋ ਨਿਹਾਲ।
ਸੋ ਨਿਹਾਲ।